ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਅੱਜ ਕਰਾਨੇ ਦਰਸ਼ਨ ਗੁਰਦੁਆਰਾ ਸੱਚਾ ਸੌਦਾ, ਜਿਹੜਾ ਨਵੀਂ ਇਮਾਰਤ ਬਣਦੀ ਪਈ ਹੈ। ਤੁਹਾਨੂੰ ਅੱਜ ਸਾਰੀ ਮੀਨਾਕਾਰੀ ਵਿਖਾਵਾਂਗੇ ਕਿਵੇਂ ਕਿਵੇਂ ਹੋਈ ਹੈ ਅੰਦਰੋਂ ਬਾਹਰੋਂ। ਇਹ ਨੇ ਜਥੇਦਾਰ ਬਾਬਾ ਸੁੱਖਾ ਸਿੰਘ ਜੀ। ਲੱਗੇ ਨੇ ਮਿਸਤਰੀ ਦਰਵਾਜ਼ੇ ਲਾਣ, ਬਾਰੀਆਂ। ਲਗਭਗ ਸਾਰਾ ਤਿਆਰ ਸੱਚਖੰਡ ਹੋ ਹੀ ਗਿਆ ਤੇ ਬਸ ਥੋੜਾ ਟਾਈਮ ਹੋਰ ਲੱਗਣਾ, ਖਿੱਚ ਕੇ ਚਾਰ ਪੰਜ ਮਹੀਨੇ ਸ਼ਾਇਦ, ਉਹ ਵੀ ਮੈਂ ਜ਼ਿਆਦਾ ਆਖਤੇ ਨੇ। ਸੇਵਾ ਕਰਾ ਰਹੇ ਨੇ ਸੰਤ ਬਾਬਾ ਅਮਰੀਕ ਸਿੰਘ ਜੀ ਕਾਰ ਸੇਵਾ ਪਟਿਆਲੇ ਵਾਲੇ। ਆ ਸਾਰਾ ਜਿਹੜਾ ਕਬਾੜ ਆਪਾਂ ਸੁੱਟਣਾ ਬਾਹਰ। ਸੇਵਾਦਾਰ ਆਏ ਨੇ ਪਿੰਡ ਬਲੌਣੇ ਤੋਂ। ਬਾਕੀ ਤੁਹਾਨੂੰ ਸਾਰੀ ਬਿਲਡਿੰਗ ਦੇ ਦਰਸ਼ਨ ਕਰਾਵਾਂਗੇ ਆਪਾਂ। ਬਾਰੀਆਂ ਵੀ ਲਗਭਗ ਤਿਆਰ ਹੋ ਹੀ ਗਈਆਂ ਨੇ ਤੇ ਸਫਾਈ ਵੀ ਅੰਦਰੋਂ ਚੱਲ ਰਹੀ ਪਈ ਹੈ। ਸੇਵਾਦਾਰ ਲੱਗੇ ਨੇ ਸਫਾਈ ਕਰਨ ਪਿੰਡ ਬਲੌਣੇ ਦੇ।
ਅੱਧਾ ਵੀ ਸੇਵਾ ਲੱਗੇ ਆ ਜੀ। ਥੋੜੀ ਕਰ ਲਿਆ।
ਵਾਹ ਵਾਹਿਗੁਰੂ ਜੀ, ਡਾਊਨ ਸੀਲਿੰਗ ਵੀ ਨਾਲ ਨਾਲ ਹੋ ਰਹੀ ਹੈ ਤੇ ਬੂਹਿਆਂ ਬਾਰੀਆਂ ਵਾਲੇ ਵੀ ਲੱਗੇ ਨਾਲ, ਤੇ ਜੇ ਥੋੜਾ ਜਿਹਾ ਰਹਿ ਗਿਆ ਕਿਤੇ ਪੱਥਰ ਵਾਲੇ ਵੀ ਲੱਗੇ ਨੇ ਮਿਸਤਰੀ। ਮਤਲਬ ਕਿ ਬਾਬੇ ਜੀ ਦਾ ਹੁਕਮ ਹੈ ਵੀ ਆਪਾਂ ਸੱਚਖੰਡ ਜਲਦੀ ਤੋਂ ਜਲਦੀ ਤਿਆਰ ਕਰਨਾ ਹੈ। ਤੁਹਾਨੂੰ ਉੱਪਰ ਵੀ ਜਾ ਕੇ ਦਰਸ਼ਨ ਕਰਾਵਾਂਗੇ। ਲਓ ਵਾਹਿਗੁਰੂ ਜੀ, ਇਹ ਪੌੜੀਆਂ ਜਾਂਦੀਆਂ ਨੇ ਉੱਪਰ, ਤੁਹਾਨੂੰ ਉੱਪਰਲੀ ਬਿਲਡਿੰਗ ਵਿਖਾਉਂਦੇ ਆ।
ਤੇ ਉੱਪਰੋਂ ਵਾਹਿਗੁਰੂ ਸਾਰਾ ਕੰਪਲੀਟ ਹੋ ਗਿਆ ਗੁਰਦੁਆਰਾ ਸਾਹਿਬ, ਬਸ ਬਾਰੀਆਂ ਰਹਿ ਗਈਆਂ ਨੇ, ਪੱਥਰ ਤੇ ਪਲੇਟਾਂ ਲੱਗ ਗਈਆਂ ਨੇ, ਪੀਵੀਸੀ ਹੋ ਰਹੀ ਹੈ, ਇਹ ਵੀ ਬਹੁਤ ਛੇਤੀ ਕੰਪਲੀਟ ਹੋ ਜਾਏਗੀ ਵਾਹਿਗੁਰੂ ਦੀ ਕਿਰਪਾ ਨਾਲ। ਬਸ ਸਫਾਈ ਦੀ ਸੇਵਾ ਚੱਲ ਰਹੀ ਹੈ। ਗੁਰਦੁਆਰਾ ਸੱਚਾ ਸੌਦਾ, ਸਫੈਦੋ ਰੋਡ। ਉਹ ਸਾਹਮਣੇ ਵਾਹਿਗੁਰੂ ਜੀ ਡੰਗਰਾਂ ਦਾ ਵਾੜਾ ਹੈ। ਤੁਹਾਨੂੰ ਸਰੋਵਰ ਦੇ ਦਰਸ਼ਨ ਕਰਾਉਂਦੇ ਆਪਾਂ। ਸੱਚਖੰਡ ਦੀ ਬੈਕ ਸੀ, ਬੈਕ ਸਾਈਡ ਸਰੋਵਰ ਹੈ। ਤੇ ਜਦੋਂ ਮਹਾਰਾਜ ਜੀ ਸੱਚਖੰਡ ਤਿਆਰ ਹੋ ਗਿਆ, ਫਿਰ ਆਪਾਂ ਵਾਹਿਗੁਰੂ ਦੀ ਕਿਰਪਾ ਨਾਲ ਸਰੋਵਰ ਦੀ ਸਫਾਈ ਕਰਾਂਗੇ। ਆਹ ਸਰੋਵਰ ਦਾ ਜਿਹੜਾ ਆਰਚ ਹੈ, ਪਰਿਕਰਮਾ, ਇੱਥੇ ਪੱਥਰ ਲੱਗੇਗਾ। ਇੱਦਾਂ ਦੀਆਂ ਹੋਰ ਗੁਰਦੁਆਰੇ ਦੀਆਂ ਬਹੁਤ ਵਧੀਆ ਵਧੀਆ ਵੀਡੀਓ ਵੇਖਣ ਲਈ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਤੇ ਕੌਣ ਕੌਣ ਇੱਥੇ ਆਇਆ ਹੈ ਗੁਰਦੁਆਰੇ ਸਾਹਿਬ, ਉਹ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ। ਆਹ ਗੁਰਦੁਆਰਾ ਸਾਹਿਬ ਦਾ ਲੰਗਰ ਹਾਲ ਹੈ।
ये वैसे चीज क्या है ये? ये चीज लगा रहे हो क्या है?
ये ये क्या मिट्टी है ऐसी।
हाँ, चाक मट्टी है। नहीं, ये विरले, ये विरले भरने भर रहा है।
हाँ, ये ये है ना, ये फायदे इसमें इसमें पकड़ नहीं था, ये एक पैर हो जाएगा इसमें, रेत मार मारेगा ना, ये बराबर हो जाएगा।
हाँ हाँ हाँ, ठीक है। अच्छा, हाँ, बराबर हो जाएगा ये। ठीक है, इसके ऊपर और भी लगेगा अभी, इसके ऊपर और भी लगेगा, ये पॉलिश अभी और होगी।
अभी क्या? हाँ, पालिश तो ये काटना पड़ेगा, ये काट के फिर पा, पा, पालिश होगा।
अच्छा अच्छा, ये कटेगा ग्राइंडर उसी के लिए, कट के फिर ऊपर पॉलिश होगा।
हाँ, फिर कटेगा। हाँ हाँ, ये हाथ से कटेगा, रेत माल मारेगा।
ठीक ठीक ठीक। और पूरा चेहरा दिखेगा इसमें शीशे की तरह।
और।
वाह भाई वाह।
ਲਓ ਵਾਹਿਗੁਰੂ, ਮਿਸਤਰੀਆਂ ਦਾ ਚਿਹਰਾ ਵੇਖਣ ਲਾ ਦਾਂਗੇ ਆਪਾਂ, ਐਵੇਂ ਦੀ ਆਪਾਂ ਬਾਰੀਆਂ ਬਣਾ ਦੇਣੀਆਂ ਨੇ। ਲੈ ਵੀ ਛੋਟਾ ਬਾਬਾ ਆ ਗਿਆ। ਕੀ ਨਾਂ ਹੈ ਤੇਰਾ?
ਕਰਨਾ
ਬਸ ਅੱਗੇ ਪਿੱਛੇ ਕੁਛ ਨਹੀਂ ਲੱਗਦਾ।
ਬਾਬਾ ਕਰਨ ਕੱਢ ਦੇਗਾ ਤਰਨਾ।
ਹਾਂ, ਸਹੀ ਗੱਲ ਆ ਬਾਬਾ ਜੀ। ਹੋਰ ਠੀਕ ਹੋ ਮਿਸਤਰੀ?
हाँ जी।
कितना टाइम लग जाएगा?
अभी पंद्रह दिन लगेगा जी।
सारा कंप्लीट होने में? अब यही रहेगा ना, उसके बाद फिर?
पूरे कंप्लीट होने में पंद्रह दिन लगेगा।
अच्छा, ਲਓ ਮਿਸਤਰੀ ਕਹਿ ਰਹੇ ਨੇ ਵਾਹਿਗੁਰੂ ਜੀ ਪੰਦਰਾਂ ਦਿਨ ਲੱਗਣਗੇ ਸਾਰੇ ਕੰਪਲੀਟ ਹੋਣ ਲੱਗਿਆ। ਮਿਸਤਰੀ ਲੱਗੇ ਨੇ ਜੋਰਾਂ ਸ਼ੋਰਾਂ ਦੇ। कहाँ से आए मिस्त्री?
पटियाले से है।
पटियाले से। इसके ऊपर फिर?
इसके ऊपर पेंट होगा जी।
पेंट होगा इसके ऊपर?
पेंट फिलिंग होगा इसके।
ਅੱਛਾ। ਲਓ ਵਾਹਿਗੁਰੂ ਜੀ, ਹੁਣ ਆਪਾਂ ਕਰ ਲਈਏ ਸੇਵਾ, ਬਾਕੀ ਜੋ ਰਹਿ ਗਿਆ ਉਹ ਤੁਹਾਨੂੰ ਅਗਲੀ ਵੀਡੀਓ ਦਿਖਾਵਾਂਗੇ ਆਪਾਂ।
ਲੱਗੇ ਆ ਸੇਵਾ ਦੇ, ਚੁੱਕੋ ਫਿਰ ਹੁਣ।
ਚੁੱਕਣੀ ਪੈ ਗਈ ਹੁਣ।
ਚੁੱਕਣੀ ਪਏਗੀ ਵੀਰ ਜੀ ਤੇ ਲਿਆ ਓਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੋ ਵੀ ਆਪਾਂ ਵਲੋਗ ਨੂੰ ਇੱਥੇ ਹੀ ਕਰਦੇ ਹਾਂ ਖਤਮ। ਹੋਰ ਇਦਾਂ ਦੀਆਂ ਸੋਹਣੀਆਂ ਵੀਡੀਓ ਵੇਖਣ ਲਈ ਚੈਨਲ ਨੂੰ ਕਰ ਲਓ ਸਬਸਕ੍ਰਾਈਬ।